ਇਹ ਬਾਈ ਦੋ ਹਜ਼ਾਰ ਮਾਡਲ ਹੈ ਪੂਰਾ, ਪੰਜਾਬ ਦਾ ਨੰਬਰ ਹੈ, ਟਾਇਰ ਚਾਲੀ ਤੋਂ ਪੰਤਾਲੀ ਪੈਸੇ ਹੈ, ਹਰਿਆਣਾ ਨੰਬਰ ਹੈ, ਡਬਲ ਕਲੱਚ ਹੈ, ਛੇ ਝਰੀ ਹੈ, ਟਾਇਰ ਅਗਲੇ ਨਵੇਂ ਹੈ, ਪਿਛਲੇ ਪੰਤਾਲੀ ਕੁ ਪੈਸੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਦੋ ਹਜ਼ਾਰ ਇੱਕ ਮਾਡਲ ਹੈ ਬਾਈ, ਹਰਿਆਣਾ ਦਾ ਨੰਬਰ ਹੈ।
ਹਾਂਜੀ, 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 ਹਾਂਜੀ,
ਇਹ ਬਾਈ ਦੋ ਹਜ਼ਾਰ ਚਾਰ ਮਾਡਲ ਹੈ, ਠੀਕ ਹੈ, ਹਰਿਆਣਾ ਨੰਬਰ ਹੈ, ਪੰਜਾਬ 'ਚ ਨਾਗਾ, ਮਗਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਪੰਤਾਲੀ ਕੁ ਪੈਸੇ ਹੈ।
ਹਾਂਜੀ, ਠੀਕ ਹੈ,
ਇਹ ਨੜਿਨਵੇਂ ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ ਹੈਗੇ ਸੱਠ ਪੈਂਹਠ ਪੈਸੇ ਚਾਰੇ।
ਹਾਂਜੀ,
ਸਤਾਨਵੇਂ ਮਾਡਲ ਹੈ ਬਾਈ, ਪੰਜਾਬ ਦਾ ਨੰਬਰ ਇਹ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਟਰੈਕਟਰ ਇਹ ਵੀ ਸਾਰਾ ਓਰੀਜਨਲ ਹੈ, ਠੀਕ ਹੈ। ਅਗਲੇ ਟਾਇਰ ਹੈਗੇ ਆ ਸੱਤਰ ਪਚੱਤਰ ਪੈਸੇ, ਮਗਰਲੇ ਪੰਤਾਲੀ ਕੁ ਪੈਸੇ ਹੈ। ਸਾਰਾ ਓਰੀਜਨਲ ਹੈ, ਡਬਲ ਕਲੱਚ ਚ ਆ ਗਿਆ ਇਹ, ਪੰਜਾਬ ਦੇ ਨੰਬਰ ਆ ਗਿਆ, ਪੰਜਾਬ ਦਾ ਨੰਬਰ ਹੀ ਇਹ ਹੈ।
ਹਾਂਜੀ, ਹਾਂਜੀ,
ਇਹ ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ ਹੈ।
ਹਾਂ, ਟਾਇਰ ਹੈਗੇ ਚਾਰੇ ਪੰਤਾਲੀ ਕੁ ਪੈਸੇ ਇਹਦੇ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor mandi ਤੇ ਪਹੁੰਚੇ ਸੀ, ਬਾਈ ਦੀਪ ਆਪਣੇ ਨਾਲ।
ਹਾਂ, ਸਤਿ ਸ਼੍ਰੀ ਅਕਾਲ ਬਾਈ, ਹੋਰ ਬਾਈ ਠੀਕ ਹੋ ਸਿਕੰਦਰ?
ਸਤਿ ਸ੍ਰੀ ਅਕਾਲ ਬਾਈ ਦੀਪ। ਠੀਕ ਹੈ, ਵਧੀਆ, ਚੜ੍ਹਦੀ ਕਲਾ।
ਵਧੀਆ ਬਾਈ, ਵਧੀਆ ਸਿਕੰਦਰ।
ਪਹਿਲਾਂ ਵਾਲਾ ਮਾਲ ਵਿਕ ਗਿਆ?
ਹਾਂ, ਵਿਕ ਗਿਆ ਬਾਈ।
ਸਾਰਾ ਵਿਕ ਗਿਆ?
ਹਾਂ,
ਠੀਕ ਹੈ। ਤੇ ਅੱਜ ਕਿੰਨੇ ਕੁ ਨੇ?
ਅੱਜ ਹੈਗੇ ਆ ਬਾਈ ਆਪਣੇ ਕੋਲ ਦਸ ਤੋਂ ਬਾਰਾਂ ਟਰੈਕਟਰ।
ਦਸ ਤੋਂ ਬਾਰਾਂ। ਤੂੰ ਵੀ ਵਧਾਉਣ ਲੱਗ ਗਿਆ ਮੈਨੂੰ ਲੱਗਦਾ ਹੈ, ਹੈਂ ਵਧਾਉਣ ਲੱਗ ਗਿਆ।
ਹੋਰ ਹਾਂ, ਬਸ ਪਰਮਾਤਮਾ ਦੀ ਕਿਰਪਾ ਨਾਲ ਆਪ ਹੀ ਵਧੀ ਜਾਂਦੇ ਆ।
ਠੀਕ ਹੈ।
ਹਾਂ, ਕਾਪੀ ਕਾਗਜ਼ ਦੇ ਓਕੇ ਬਾਈ ਜਮਾ।
ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ? ਓਕੇ, ਠੀਕ ਹੈ। ਹੁਣ ਆਪਾਂ ਐਂਟਰ ਤੋਂ ਹੀ ਸਟਾਰਟ ਕਰਦੇ ਹਾਂ ਅੱਜ ਦੋ ਸੌ ਪਚੱਤਰ ਤੋਂ।
ਹਾਂ ਹਾਂ, ਇਹ ਬਾਈ ਦੋ ਹਜ਼ਾਰ ਮਾਡਲ ਹੈ ਪੂਰਾ, ਪੰਜਾਬ ਦਾ ਨੰਬਰ ਹੈ, ਟਾਇਰ ਚਾਲੀ ਤੋਂ ਪੰਤਾਲੀ ਪੈਸੇ ਹੈ, ਇੰਜਨ ਗੇਅਰ ਦਾ ਪੂਰਾ ਨਵਾਂ ਹੈ।
ਇਹਦੇ ਬਾਰੇ ਦੱਸੀ ਬਾਈ। ਹਾਂਜੀ ਹਾਂਜੀ, ਠੀਕ ਹੈ ਜੀ, ਪੂਰਾ ਨਵਾਂ ਹੈ।
ਹਾਂ, ਸਾਰਾ ਓਰੀਜਨਲ।
ਰੰਗ ਪੇਂਟ ਦਾ ਕਿੱਦਾਂ ਹੈ? ਰੰਗ ਪੇਂਟ ਦਾ ਸਾਰਾ ਰੇਜ ਨਾਲ ਹੈ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਮਾਡਲ ਦਾ ਰੇਟ ਕੀ ਆ ਗਿਆ?
ਪੰਜਾਬ ਨੰਬਰ ਹੈਗਾ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਤੀਹ ਦਾ ਦੇ ਦਾਂਗੇ
ਦੇਣਾ ਕਿੰਨੇ ਦਾ? ਇੱਕ ਲੱਖ ਪੱਚੀ ਹਜ਼ਾਰ ਦਾ ਮਿੱਤਰੋ ਲੈ ਜਿਓ। ਠੀਕ ਹੈ, ਇਹ ਤਾਂ ਪੰਜ ਚਾਰ ਹਜ਼ਾਰ ਰੁਪਏ ਤਾਂ ਉਹੀ ਵੱਧ ਕਹਿ ਦਿੰਦਾ, ਇੱਕ ਪੱਚੀ ਦਾ ਟਰੈਕਟਰ ਬਣ ਜਾਊਗਾ।
ਹੈ।
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਚਾਲੀ, ਇਹਦੇ ਬਾਰੇ ਦੱਸੀ ਬਾਈ।
ਸੱਤ ਸੌ ਚਾਲੀ ਵਾਲਾ ਇਹ ਬਾਈ ਮੰਨ ਲਾ ਵੀ ਦੋ ਹਜ਼ਾਰ ਤਿੰਨ ਮਾਡਲ ਹੈ, ਠੀਕ ਹੈ, ਹਰਿਆਣਾ ਨੰਬਰ ਹੈ, ਡਬਲ ਕਲੱਚ ਹੈ, ਛੇ ਝਰੀ ਹੈ, ਟਾਇਰ ਅਗਲੇ ਨਵੇਂ ਹੈ, ਪਿਛਲੇ ਪੰਤਾਲੀ ਕੁ ਪੈਸੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਹੈ।
ਇੰਜਨ ਗੇਅਰ ਦਾ ਫੁੱਲ ਚੰਗਾ। ਤੇ ਡੇਢ ਲੱਖ ਡਿਮਾਂਡ ਕਰਦਾ, ਤੇ ਦੇਣਾ ਕਿੰਨੇ ਦਾ ਬਾਈ?
ਹਾਂ, ਡੇਢ ਲੱਖ ਰੁਪਏ ਡਿਮਾਂਡ ਕਰਦੇ ਆਪਾਂ ਇਹਦੀ, ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ।
ਇੱਕ ਲੱਖ ਤੀਹ ਹਜ਼ਾਰ ਦਾ ਲੈ ਕੇ ਜਾਇਓ ਮਿੱਤਰੋ। ਹੈਂ, ਤੇਰੇ ਨਾਲ ਹੀ ਆ ਮਰਜੀ, ਤੇਰੇ ਨਾਲ ਹੈ
ਤੇਰੀ ਮਰਜ਼ੀ ਹੈ ਭਰਾਵਾ, ਚਲੋ ਕੋਈ ਗੱਲ ਨਹੀਂ, ਕਹਿ ਤਾ ਕਹਿ ਜੇ ਤੂੰ ਕਹਿਤਾ ਵੱਡੇ ਬਾਈ ਯਾਰ ਕੋਈ ਗੱਲ ਨਹੀਂ, ਦੇ ਰਹੇ ਬਸ ਤੇਰਾ ਮਾਣ ਪੱਕਾ ਹੀ, ਤੇਰਾ ਮਾਣ ਆ।
ਪੱਕਾ, ਆਹ ਪ੍ਰੂਫ ਹੈ ਵੀਡੀਓ ਤੇ।
ਹੋਰ ਦੱਸ, ਮਹਾ ਜਦੋਂ ਤੂੰ ਕਹਿਤਾ ਯਾਰ ਤੇਰਾ ਲਟਾਉਂਦੇ ਨਹੀਂ।
ਠੀਕ ਹੈ, ਲੈ ਵੀ ਇਹ ਇੰਨੇ ਦਾ ਲੈ ਜਾਓ।
ਹਾਂ
ਮੂਹਰੇ ਆ ਗਿਆ ਦੋ ਸੌ ਪੈਂਹਠ ਡੀ I Mahindra, ਇਹਦੇ ਬਾਰੇ ਦੱਸੀ ਬਾਈ।
ਹਾਂ, ਇਹ ਦੋ ਹਜ਼ਾਰ ਇੱਕ ਮਾਡਲ ਆ ਬਾਈ, ਹਰਿਆਣਾ ਦਾ ਨੰਬਰ ਹੈ, ਤੇ ਮੂਹਰੇ ਟਾਇਰ ਨਵੇਂ ਆ, ਮਗਰਲੇ ਅੱਧੇ ਕੁ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂ, ਇੰਜਨ ਫੁੱਲ ਓਕੇ। ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਤੇ ਰੇਟ ਕਿੰਨਾ ਰਹੂ ਦੀਪ?
ਮਾਡਲ ਦੋ ਹਜ਼ਾਰ ਇੱਕ ਹੈ, ਡਿਮਾਂਡ ਇਹਦੀ ਹੈਗੀ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਦੇ ਦੇ।
ਹਾਂਜੀ, ਦੇਣਾ ਕਿੰਨੇ ਦਾ ਹੈ? ਇੱਕ ਚਾਲੀ ਦੇ ਹੀ ਜਾਇਓ ਯਾਰ। ਟਾਇਰ ਵੀ ਮੂਹਰਲੇ ਤਾਂ ਰੁਪਈਆ ਪਏ ਨੇ ਬਾਈ।
ਹਾਂ,
ਤੇ ਮੂਹਰੇ ਆ ਗਿਆ ਸੱਤ ਸੌ ਚੁਤਾਲੀ, ਇਹਦੇ ਬਾਰੇ ਦੱਸੀ ਬਾਈ।
ਚੁਤਾਲੀ ਦਾ। ਇਹ ਬਾਈ ਦੋ ਹਜ਼ਾਰ ਚਾਰ ਮਾਡਲ ਹੈ, ਠੀਕ ਹੈ, ਹਰਿਆਣਾ ਨੰਬਰ ਹੈ, ਪੰਜਾਬ 'ਚ ਨਾਗਾ, ਮਗਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਪੰਤਾਲੀ ਕੁ ਪੈਸੇ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਾਕੀ ਬਾਡੀ ਦਾ ਸ਼ੋਅ ਦਾ ਸਾਰਾ ਓਰੀਜਨਲ ਆ, ਬਾਡੇ ਲਾ।
ਸਾਰਾ ਰੇਨ ਵਾਲਾ ਪੇਂਟ ਪੂੰਟ ਦਾ ਸਾਰਾ ਬਾਡੇ
ਹਾਂ, ਬਾਡੇ ਲਾ ਬੰਦਾ ਬਾਹ ਕੇ ਤਸੱਲੀ ਕਰਕੇ ਆਪਣੇ ਘਰੋਂ ਫੇਰ ਲੈ ਜੇ,
ਬਾਹ ਕੇ ਤਸੱਲੀ ਕਰਕੇ ਲੈ ਜਿਓ ਮਿੱਤਰੋ।
ਬਰੀਕ ਨਹੀਂ ਔਜਲਾਂ ਵਾਲਾ।
ਬਰੀਕ ਨਿਉਜਣ ਵਾਲਾ, ਘੱਟ ਖਰਚੇ ਵਾਲਾ, ਬਾਹਰ ਪੰਪ ਵਾਲਾ ਆ ਗਿਆ ਟਰੈਕਟਰ।
ਹਾਂ ਹਾਂ, ਲਿਫਟ ਲਿਫਟ ਵੀ ਡਬਲ ਪੰਪ ਦਾ ਇਹਦਾ।
ਕੁੱਲ ਮਿਲਾ ਕੇ ਗੱਲ ਕੀਤੀ, ਲਿਫਟ ਵੀ ਡਬਲ ਪੰਪ ਦਾ, ਲਿਫਟ ਵੀ ਡਬਲ ਪੰਪ ਵਾਲੀ ਹੈ ਤੇ ਸਿੰਪਲ ਕੱਪੜੇ ਵਾਲੀ ਸਤਰੀ ਆ ਗਈ।
ਹਾਂ
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ।
ਹਾਂ, ਦੋ ਦੋ ਪੱਚੀ ਡਿਮਾਂਡ ਹੈ।
ਤੇ ਫਿਰ ਦੱਸੀ ਕਰਾ ਦੋ ਹਜ਼ਾਰ ਚਾਰ ਮਾਡਲ ਬਾਰੇ। ਦੇਣਾ
ਦੇਣਾ ਤਾਂ ਜੈਸ ਨੋ ਵਾਲੀ ਗੱਲ ਕਰਦਾ ਦਸ ਹੈ, ਬਾਕੀ ਤੇਰੀ ਮਰਜ਼ੀ।
ਤੂੰ ਦੇਖ ਲਾ, ਜਾਇਜ਼ ਨਹੀਂ ਬੋਲਿਆ।
ਮੈਂ ਤੈਨੂੰ ਜਾਇਜ਼ ਹੀ ਬੋਲਿਆ, ਟਰੈਕਟਰ ਬਹੁਤ ਚੰਗਾ।
ਟਰੈਕਟਰ ਤਾਂ ਚੰਗਾ ਹੈਗਾ, ਤੂੰ ਦੇਣ ਵਾਲੀ ਗੱਲ ਕਰ, ਵੇਚਣਾ ਮੈਂ ਖਾਸਾ ਆਇਆ ਕਰਦੇ, ਖੁੱਲਾ ਆ, ਖੁੱਲਾ ਆ, ਮਾੜਾ ਆ ਮਾਰ ਰੱਖ ਦੇ ਮੇਰਾ, ਖੁੱਲਾ ਜਿਹਾ ਕਰ ਦਿੰਨੇ ਆ।
ਮੈਂ ਤੈਨੂੰ ਕਹਿੰਦਾ ਵੇਚਣਾ ਵੇਚਣ ਵਾਸਤੇ ਲੈ, ਖਾਸਾ ਨਾ ਕਰੀ, ਥੋੜਾ ਥੋੜਾ ਜਿਹਾ ਕਰ, ਮੈਂ ਤੇਰਾ ਮਾਣ ਹੀ ਰੱਖਦੇ ਆ ਕਰਦੇ।
ਪੂਰੇ ਦੋ ਦਾ ਲੈ ਜਿਓ ਮਿੱਤਰੋ, ਕੁਛ ਨਹੀਂ ਹੁੰਦਾ, ਉਹ ਬਣ ਜੂਗਾ।
ਨਹੀਂ ਨਹੀਂ, ਉਹ ਨਹੀਂ, ਧੱਕਾ ਹੈ।
ਪੂਰੇ ਦੋ ਦਾ ਲੈ ਜਿਓ ਬਾਈ, ਉਹੀ ਕਰੀ ਜਾਂਦਾ ਧੱਕਾ ਇਹ। ਤੇ ਮੂਹਰੇ ਹੈਗਾ ਸੱਤ ਸੌ ਪੈਂਤੀ ਸਵਰਾਜ ਐਫ ਏ, ਦੱਸੀ ਬਾਈ ਕਰਾਂ।
ਹਾਂ, ਇਹ ਨੜਿਨਵੇਂ ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ ਹੈਗੇ ਸੱਠ ਪੈਂਹਠ ਪੈਸੇ ਚਾਰੇ।
ਹਾਂਜੀ, ਸੱਠ ਪੈਂਹਠ ਪੈਸੇ,
ਹਾਂ, ਬਾਕੀ ਸਾਰਾ ਓਰੀਜਨਲ ਹੈ, ਬਾਹਰ ਪੰਪ ਹੈ, ਵੱਡਾ ਗੇਅਰ ਹੈ।
ਵੱਡਾ ਗੇਅਰ ਹੈ, ਠੀਕ ਹੈ।
ਹਾਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਤੇ ਰੰਗ ਪੇਂਟ ਦਾ ਤਾਂ ਇਹ ਸਾਰੀ ਰੀਜਨਲ ਹੈ।
ਹਾਂ, ਓਰੀਜਨਲ ਵੱਡ ਮਰਗਾਟ ਬਰੂਟ ਬਹੁਤ ਚੰਗੇ ਪਏ।
ਮਗਰਾਟ ਸਾਫ ਪਏ ਨੇ ਹਨਾ, ਸੀਸੇ ਵਰਗੇ ਪਏ ਨੇ ਮਗਰਾਟ ਮਿੱਤਰੋ, ਸਮਾਈ ਚੋਂ ਆਇਆ ਟਰੈਕਟਰ, ਬਾਹਰ ਪੰਪ ਵਾਲਾ ਟਰੈਕਟਰ ਚੰਗਾ।
ਹਾਂ ਜਮਾ। ਹਾਂ,
ਇਹ ਤਾਂ ਨਹੀਂ ਬਰੀਕ ਨਹੀਂ ਹੋਣ ਵਾਲਾ, ਇਹ ਨਹੀਂ ਹੈਗਾ, ਠੀਕ ਹੈ।
ਨਾ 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 ਨਾ, ਇਹ ਤਾਂ ਉਵੇਂ ਹੀ ਆਇਆ ਜਿਵੇਂ ਆਉਂਦੇ ਆ। ਹਾਂ, ਮਾਡਲ ਨੜਿਨਵੇਂ ਹੈ ਤੇ ਮੁੱਲ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਇੱਕ ਲੱਖ ਪੰਤਾਲੀ ਹਜ਼ਾਰ ਟਰੈਕਟਰ।
ਮਾਡਲ ਤੇ ਰੇਟ ਕਿੰਨਾ ਰਹੂ? ਦੇਣਾ ਕਿੰਨੇ ਦਾ ਦੀਪ? ਚਾਲੀ ਦਾ ਦੇ ਦਈਏ?
ਤੇਰੀ ਮਰਜ਼ੀ ਹੈ, ਧੱਕਾ ਨਾ ਕਰ।
ਧੱਕਾ ਜਮੀ ਨਹੀਂ ਕਰਦਾ, ਧੱਕਾ ਜਮੀ ਨਹੀਂ ਕਰਦਾ।
ਹੈਂ, ਚੱਲ ਬਿਆਲੀ ਦਾ ਦੇ ਦੇ ਬਸ, ਬਿਆਲੀ ਦਾ।
ਹੈ ਬਿਆਲੀ ਦਾ ਨਾ, ਚਾਲੀ ਦਾ ਹੀ ਹੋਊਗਾ।
ਹਾਂ, ਤੇਰੀ ਮਰਜ਼ੀ।
ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਿਓ, ਇੱਕ ਰੁਪਿਆ ਉੱਤੇ ਨਹੀਂ, ਇੱਕ ਰੁਪਿਆ ਹੇਠ ਨਹੀਂ ਬਾਈ। ਤੇ ਮੂਹਰੇ ਆ ਗਿਆ ਸੱਠ ਦਾ ਫਾਰਮ, ਦੱਸੀ ਬਾਈ ਇਹਦੇ ਬਾਰੇ।
ਹਾਂ, ਇਹ ਸਤਾਨਵੇਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਇਹ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਟਰੈਕਟਰ ਇਹ ਵੀ ਸਾਰਾ ਓਰੀਜਨਲ ਹੈ, ਠੀਕ ਹੈ। ਅਗਲੇ ਟਾਇਰ ਹੈਗੇ ਆ ਸੱਤਰ ਪਚੱਤਰ ਪੈਸੇ, ਮਗਰਲੇ ਪੰਤਾਲੀ ਕੁ ਪੈਸੇ ਹੀ ਹੈ।
ਪੰਤਾਲੀ ਕੁ ਪੈਸੇ ਹੈ।
ਹਾਂ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਵਧੀਆ ਹੈ, ਫੁੱਲ ਚੰਗਾ।
ਇੰਜਨ ਗੇਅਰ ਦਾ ਪੂਰਾ ਚੰਗਾ, ਫੁੱਲ ਚੰਗਾ ਇੰਜਨ ਗੇਅਰ ਦਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ ਹਾਂ,
ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਸਤਾਨਵੇਂ ਹੈ, ਡਿਮਾਂਡ ਇੱਕ ਪੈਂਹਠ ਹੈ।
ਹਾਂਜੀ, ਇੱਕ ਪੈਂਹਠ।
ਹਾਂ, ਇੱਕ ਪੰਤਾਲੀ ਦੀ ਦੇ ਦੇ।
ਦੇਣਾ ਕਿੰਨੇ ਦਾ ਹੈ? ਪੰਤਾਲੀ ਤੇ ਸੂਈ ਧਰ ਰੱਖੀ ਆ, ਮੈਂ ਚਾਲੀ ਤੇ ਧਰ ਰੱਖੀ ਆ, ਫਿਰ ਇੱਕ ਲੱਖ ਚਾਲੀ ਦਾ ਲੈ ਜਿਓ ਮਿੱਤਰੋ।
ਚਲੋ ਤੇਰੀ ਮਰਜ਼ੀ ਹੈ।
ਤੇ ਸਿੰਪਲ ਕੱਪੜੇ ਵਾਲੀ ਸਾਤਰੀ ਆ, ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ, ਦੱਸੀ ਬਾਈ ਇਹਦੇ ਬਾਰੇ।
ਹਾਂ, ਇਹ ਬਾਈ ਅੱਠ ਮਾਡਲ ਹੈ, ਡਬਲ ਕਲੱਚ ਹੈ, ਚਾਰੇ ਟਾਇਰ ਨਵੇਂ ਬੀ ਡੀ ਕਮਾਂਡਰ ਦੇ, ਠੀਕ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਪੰਜਾਬ ਦਾ ਨੰਬਰ ਆ ਗਿਆ,
ਸਾਰਾ ਓਰੀਜਨਲ ਹੈ, ਡਬਲ ਕਲੱਚ ਚ ਆ ਗਿਆ ਇਹ, ਪੰਜਾਬ ਦੇ ਨੰਬਰ ਆ ਗਿਆ। ਹਾਂ, ਲਗਭਗ ਸਾਰੇ ਨੰਬਰ ਪੰਜਾਬ ਹੀ ਆਪਣੇ ਕੋਲ ਅੱਜ।
ਸਾਰੇ ਨੰਬਰ ਪੰਜਾਬ ਨੇ ਮਿੱਤਰੋ। ਘੱਟ ਖਰਚੇ ਵਾਲਾ, ਤੇਲ ਦਾ ਖਰਚਾ ਵੀ ਘੱਟ ਹੈ ਟਰੈਕਟਰ ਦਾ, ਤਸੱਲੀ ਕਰ ਲੈ ਬਾਹ ਕੇ, ਇੰਨਾ ਚੰਗਾ ਟਰੈਕਟਰ ਹੈ।
ਹਾਂ, ਬੰਦਾ ਤਸੱਲੀ ਕਰ ਲੈ ਬਾਕੀ ਯਾਰ, ਐਡਾ ਚੰਗਾ ਹੈ। ਹਾਂ
ਠੀਕ ਹੈ, ਸਾਈਡ ਗੇਅਰ 'ਚ ਆ ਗਿਆ ਤੇ ਚੰਗਾ ਟਰੈਕਟਰ ਕੁੱਲ ਮਿਲਿਆ ਕੇ।
ਹਾਂ ਹਾਂ,
ਮਗਰਿਆਟ ਵੀ ਸੀਸੇ ਵਰਗੇ ਪਏ ਨੇ ਹਨਾ, ਟਰੈਕਟਰ ਸੋਹਣਾ ਪਿਆ ਕੁੱਲ ਮਿਲਿਆ ਕੇ।
ਮੈਂ ਟਰੈਕਟਰ ਹੀ ਬੜਾ ਸੋਹਣਾ ਪਿਆ। ਹਾਂ,
ਅੱਠ ਮਾਡਲ ਦਾ ਰੇਟ ਕੀ ਕਰ ਰੱਖਿਆ ਹੈ?
ਦੋ ਪਚਾਸੀ।
ਦੇਣਾ ਹਾਂ ਨਾ ਕਹਦੇ, ਸੱਠ ਦਾ ਜਾਇਓ ਬਾਈ ਯਾਰ, ਦੋ ਲੱਖ ਸੱਠ ਹਜ਼ਾਰ ਦਾ ਜਾਇਓ।
ਹਾਂ ਨਾ, ਪੈਂਹਠ ਹਜ਼ਾਰ। ਤੂੰ ਧੱਕਾ ਕਰਦੇ ਨਾ ਪੰਜ ਚਾਰ ਹਜ਼ਾਰ ਦਾ,
ਧੱਕਾ ਨਹੀਂ ਕਰਦਾ, ਪਰੇ ਨਾ ਮੂੰਹ ਕਰਿਆ ਕਰ, ਚੀਜ਼ ਚੱਜ ਦੀ ਮਿਲ ਜੇ ਬੰਦੇ ਨੂੰ।
ਇੰਨੀ ਕਮਾਈ ਨਹੀਂ ਰਹੀ ਹੁਣ। ਮਹਾ ਬਾਹਲੇ ਚੰਗੀ ਚੀਜ਼ ਆ ਤਾਂ।
ਹਾਂ, ਸੱਠ ਫਾਰਮ ਆ ਗਿਆ ਬਾਈ ਮੂਰੇ, ਇਹਦੇ ਬਾਰੇ ਦੱਸੀ ਜਰਾ।
ਹੋਰ ਦੱਸ। ਹਾਂ, ਸਤਾਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੀ ਇਹ ਹੈ। ਇਹ ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ ਹੈ, ਪੰਤਾਲੀ ਕੁ ਪੈਸੇ ਹੈ, ਸੋ ਰੰਗ ਹੈ।
ਹਾਂ, ਟਾਇਰ ਹੈਗੇ ਚਾਰੇ ਪੰਤਾਲੀ ਕੁ ਪੈਸੇ ਇਹਦੇ, ਸ਼ੋਅ ਰੰਗ ਹੈ ਇਹਦੀ ਕੱਲੀ। ਬਾਕੀ ਹਾਂ, ਟਰੈਕਟਰ ਬਹੁਤ ਚੰਗਾ ਹੈ।
ਦੀਪ, ਇਹ ਚੀਜ਼ ਦਾ ਮੈਂ ਤੇਰਾ ਬੜਾ ਕਾਇਲ ਹੋ ਗਿਆ, ਫੈਨ ਹੋ ਗਿਆ ਵੀ ਜਿਹੜੀ ਚੀਜ਼ ਤੂੰ ਦੱਸ ਦਿੰਨਾ ਯਾਰ।
ਹਾਂ ਹਾਂ ਹਾਂ
ਹੈ ਕਈ ਵਾਰ ਦੂਰੋਂ ਆਉਣਾ ਹੁੰਦਾ ਬੰਦੇ ਨੇ, ਆਪਾਂ ਦੱਸੀਏ ਨਾ ਵੀ ਸੋ ਪੇਂਟ ਨਹੀਂ ਜਾਂ ਆਏ ਆ, ਰੰਗ ਹੈ ਸੋ, ਮੰਨ ਲਓ ਵੀ ਸੋ ਰੰਗ ਹੈ, ਮਗਰਿਆਟ ਮੇਰੇ ਹਿਸਾਬ ਨਾਲ ਲੱਗੇ ਹੋਏ ਨੇ, ਉੱਚੇ ਮਾਡਲ ਦੇ ਨਵੇਂ ਲੱਗੇ ਹੋਏ ਨੇ ਹਨਾ।
ਹਾਂ, ਨਹੀਂ ਨਹੀਂ, ਇਹਦੀ ਸ਼ੋਅ ਰੰਗ ਹੈ ਤਾਂ ਰੰਗ ਹੀ ਹੈ। ਹਾਂ, ਨਵੇਂ ਲੱਗੇ ਉੱਚੇ ਮਾਡਲ ਦੇ। ਹਾਂ
ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਹੈ।
ਹਾਂ,
ਤੇ ਮਾਡਲ ਤੇ ਰੇਟ ਕਿੰਨਾ ਹੈ?
ਮਾਡਲ ਸਤਾਨਵੇਂ ਹੈ, ਮੁੱਲ ਇੱਕ ਲੱਖ ਪਝੱਤਰ ਹਜ਼ਾਰ ਹੈ, ਸੱਠ ਹਜ਼ਾਰ ਦਾ ਦੇ ਦੇ।
ਹਾਂਜੀ, ਦੇਣਾ ਇੱਕ ਪਚਵੰਜਾ ਦਾ ਜਾਇਓ ਬਾਈ। ਓਏ ਨਹੀਂ ਧੱਕਾ ਕਰਦਾ।
ਧੱਕਾ ਕਰ ਨਾ,
ਮੂਹਰੇ ਅੱਠ ਸੌ ਪਚਵੰਜਾ ਆ ਗਿਆ ਨਾਭੀ ਕਲਰ ਚ, ਦੱਸੀ ਬਾਈ ਇਹਦੇ ਬਾਰੇ।
ਛੋਟਾ ਮੁੱਲ ਹੁੰਦਾ ਹੈ। ਇਹ ਵੀ ਨੜਿਨਵੇਂ ਮਾਡਲ ਆ ਬਾਈ।
ਇਹਦਾ ਅੱਜ ਕਟਾ ਕਟੀ ਕਰ ਦੇਣਾ।
ਕਰਦੀ ਕਟਾ ਕੱਟੀ ਚੱਲ।
ਹਾਂ, ਦੱਸ ਦੇ ਕਰਾਂ ਫਿਰ ਇਹਦੇ।
ਨੜਿਨਵੇਂ ਮਾਡਲ ਹੈ, ਚਿੱਪ ਵਾਲੀ ਕਾਪੀ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ, ਹਾਂਜੀ ਠੀਕ ਹੈ।
ਮਗਲੇ ਟਾਇਰ ਸੱਤਰ ਪਝੱਤਰ ਪੈਸੇ ਹੈ, ਅਗਲੇ ਅੱਧੇ ਕੇ। ਡਬਲ ਕਲੱਚ ਹੈ, ਛੇ ਝਰੀ ਹੈ,
ਡਬਲ ਕਲੱਚ ਹੈ, ਛੇ ਝਿਰੀ ਆ ਗਿਆ ਤੇ ਪੰਜਾਬ ਨੰਬਰ ਆ ਗਿਆ ਤੇ ਬਾਹਰ ਪੰਪ ਵਾਲਾ ਆ ਗਿਆ।
ਪੰਜਾਬ ਨੰਬਰ ਆ ਗਿਆ। ਹਾਂ,
ਟਾਇਰ ਵੀ ਵਧੀਆ ਪਏ ਨੇ, ਮਗਰਾਟ ਵੀ ਵਧੀਆ ਪਏ ਨੇ, ਨਾਲ ਨਾਲ ਦਾ ਸਾਰਾ ਕੁਝ ਹੈ।
ਸੱਤਰ ਪੈਸੇ ਪਏ ਮਗਲੇ ਦਾ, ਨਾਲ ਦਾ ਸਾਰਾ ਕੁਝ। ਹੂੰ ਟਰੈਕਟਰ ਉਹ ਵੀ ਚੰਗਾ ਵਾਲਾ ਹੈ।
ਸਾਤਰੀ ਵੀ ਚੰਗੀ ਹੈ, ਊਂ ਵੀ ਚੰਗਾ ਹੈ।
ਹਾਂ,
ਤੇ ਮਾਡਲ ਇਹ ਨੜਿਨਵੇਂ ਆ ਗਿਆ ਤੇ ਰੇਟ ਕਿੰਨਾ ਆ ਗਿਆ?
ਰੇਟ ਇੱਕ ਲੱਖ ਪਚਾਸੀ ਹਜ਼ਾਰ, ਰੇਟ ਹੀ ਘਟਾ ਤਾ ਅੱਜ ਦਸ ਹਜ਼ਾਰ ਇਹਦਾ।
ਇੱਕ ਪਚਾਸੀ।
ਹਾਂ, ਪਚਾਨਵੇਂ ਸੀ।
ਯਾਰ ਪਚਾਨਵੇਂ ਸੀ ਪਹਿਲਾਂ, ਹੁਣ ਇਹਨੂੰ ਵੇਚ ਹੀ ਦਿੰਨੇ ਆ ਯਾਰ ਆਪਾਂ ਅੱਜ।
ਹਾਂ, ਬਾ ਵੇਚਦੇ ਨੇ ਫਿਰ।
ਕਿੰਨੇ ਦਾ ਦੇਣਾ?
ਇੱਕੂ ਸੱਤਰ ਹਜ਼ਾਰ ਟਰੈਕਟਰ ਦੇ ਕੇ ਸੋਟ ਆਉਂਦੀ ਦਾਣੀ ਦਾ।
ਹਾਂ, ਸੱਤਰ ਹਜ਼ਾਰ ਦਾ ਤਾਂ ਨਹੀਂ ਫਿਰ ਜਾਂਦਾ ਇਹ।
ਵਿਕੂਗਾ ਟਰੈਕਟਰ ਸੱਤ ਸੌ ਪੈਂਤੀ ਦਿੰਦਾ ਕੋਈ ਇਹਨਾਂ ਦਾ।
ਮੇਰੀ ਗੱਲ ਸੁਣ ਲੈ, ਗੱਲ ਇੱਕੋ ਹੀ ਕਰੂੰ ਮੈਂ, ਨਿਮੇੜ ਦਿਆਂ ਅੱਜ, ਦੇ ਦਈਏ ਇਹਨੂੰ ਇੱਕ ਸੱਠ ਚ ਨਹੀਂ, ਇੱਕ ਚ ਇੱਕ ਸੱਤਰ ਤੂੰ ਕਿਹਾ, ਇੱਕ ਸੱਠ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ, ਤੇਰੇ ਨਾਲ ਹੀ ਹੈ।
ਕਰ ਦੇ, ਨਿਬੇੜ ਦੇ, ਦੇ ਦੇ। ਨਹੀਂ, ਥੋੜਾ ਬਾਅਦ ਨਹੀਂ ਤੈਨੂੰ ਨਹੀਂ ਤਾਂ ਤੇਰੀ ਮਰਜ਼ੀ ਹੈ। ਹੈ ਤਾਂ ਮੇਰੇ ਨਾਲ ਹੀ ਹੈ,
ਇੱਕ ਸੱਠ ਦਾ ਬਾਈ ਦੀਪ ਹਕਾ ਦੂਗਾ। ਕਿਉਂ ਦੀਪ, ਸਹੀ ਗੱਲ ਹੈ?
ਦੇ ਦੇ।
ਬਾਕੀ ਵੀਡੀਓ ਦਿਖਾ ਦਿਓ ਯਾਰ ਬਾਈ ਨੂੰ।
ਹਾਂ,
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਬਾਈ, ਇਹਦੇ ਬਾਰੇ ਦੱਸੋ।
ਅੱਠ ਮਾਡਲ ਆ ਬਾਈ, ਸਾਰਾ ਟਰੈਕਟਰ ਜੈਨੂਅਨ ਹੈ, ਥੱਲੇ ਮਰਗਾਟਾਂ ਦੀ ਟੱਚਿੰਗ ਹੈ।
ਹਾਂਜੀ ਹਾਂਜੀ ਠੀਕ ਹੈ,
ਮਗਲੇ ਟਾਇਰ ਬੀ ਗੱਡੀ ਦੇ ਸੱਠ ਪੈਸੇ ਹੈ, ਅਗਲੇ ਅੱਧੇ ਕੇ।
ਠੀਕ ਹੈ, ਠੀਕ ਹੈ ਜੀ, ਬਹੁਤ ਸੋਹਣਾ ਹੈ।
ਬਾਕੀ ਸ਼ੋਅ ਸਾਰਾ ਟਰੈਕਟਰ ਬਹੁਤ ਜ਼ਿਆਦਾ ਸੋਹਣਾ ਹੈ। ਹਾਂ, ਬਾਡੀ ਬੂਡੀ ਦਾ ਵੀ ਪੂਰਾ ਜੱਚ ਕੇ ਤੇ ਚੰਗਾ ਵੀ ਜੱਚ ਕੇ ਹੈ।
ਠੀਕ ਹੈ, ਠੀਕ ਹੈ ਜੀ, ਚੰਗਾ ਵੀ ਵਧੀਆ ਟਰੈਕਟਰ, ਸਾਫ਼ ਵੀ ਬਹੁਤ ਪਿਆ ਤੇ ਬਾਹਰ ਪੰਪ ਵਾਲਾ ਆ ਗਿਆ।
ਹਾਂ, ਰਿੰਬ ਰੁੰਬ ਦਿਖਾ ਟਰੈਕਟਰ ਦੇ ਕਿੱਡੇ ਸੋਹਣੇ ਹੈ। ਹਾਂ
ਰਿੰਬ ਰੁੰਬ ਪੂਰੇ ਸੋਹਣੇ ਪਏ ਨੇ ਮਿੱਤਰੋ, ਮਗਰਿਆਟਾਂ ਦਾ ਵੀ ਸਾਫ਼ ਹੈ।
ਹਾਂ, ਪੂਰਾ ਜੱਚ ਕੇ।
ਮਾਡਲ ਤੇ ਰੇਟ ਕਿੰਨਾ ਰਹੂ?
ਅੱਠ ਮਾਡਲ ਹੈ, ਦੋ ਪਚਾਸੀ ਡਿਮਾਂਡ ਆ ਟਰੈਕਟਰ ਦੀ।
ਹਾਂਜੀ, ਦੋ ਪਚਾਸੀ।
ਹਾਂ, ਸੱਤਰ ਹਜ਼ਾਰ ਟਰੈਕਟਰ ਦੇ ਦੇ,
ਦੇਣਾ ਕਿੰਨੇ ਦਾ? ਦੋ ਲੱਖ ਪੈਂਹਠ ਹਜ਼ਾਰ ਦਾ ਲੈ ਲੈ ਜਿਓ ਬਾਈ। ਇਹ ਚ ਧੱਕਾ ਤਾਂ ਨਹੀਂ ਕੀਤਾ?
ਚਲ ਇਹ ਦੇ ਦੇ, ਕੋਈ ਗੱਲ ਨਹੀਂ।
ਦੋ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ ਤੁਸੀਂ, ਸੀਸੇ ਵਰਗਾ ਟਰੈਕਟਰ ਪਿਆ।
ਟਰੈਕਟਰ ਬਹੁਤ ਸੋਹਣਾ, ਸ਼ੀਸ਼ੇ ਵਰਗਾ ਟਰੈਕਟਰ ਹੈ। ਹਾਂ,
ਇਸ ਤੋਂ ਇਲਾਵਾ ਦੀਪ ਹੋਰ ਵੀ ਹੁੰਦੇ ਆ ਬਾਈ ਐਸ?
ਘਰੇ ਖੜਾ ਇੱਕ ਆਪਣੇ ਕੋਲ ਏਸ। ਹਾਂ, ਚਾਰ ਸੌ ਪੰਜਾਹ, ਤੇਰਾਂ ਮਾਡਲ, ਪਾਵਰ ਸਟੀਅਰਿੰਗ।
ਠੀਕ ਹੈ, ਠੀਕ ਹੈ।
ਹਾਂ, ਪੰਜਾਬ ਦਾ ਨੰਬਰ ਹੈ।
ਤੇ ਲੋਕੇਸ਼ਨ ਕੀ ਹੈ?
ਲੋਕੇਸ਼ਨ ਮੇਰਾ ਪਿੰਡ ਰਾਪਰ ਹੈ, ਤਲਵੰਡੀ ਤੋਂ ਤੇ ਮਾਨਸਾ ਦੇ ਵਿਚਾਲੇ ਹੀ ਰਹਿ ਜਾਂਦੇ।
ਹਾਂਜੀ ਠੀਕ ਹੈ ਜੀ।
ਹਾਂ, ਉਹ ਟਰੈਕਟਰ ਆਪਣੇ ਤਲਵੰਡੀ ਵੀ ਹੁੰਦੇ, ਪਿੰਡ ਵੀ ਹੁੰਦੇ।
ਮੋਬਾਈਲ ਨੰਬਰ ਕਿੰਨਾ ਜੀ?
ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਲਓ ਵੀ ਮਿੱਤਰੋ, ਕਰ ਲਿਓ ਕੰਟੈਕਟ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।